ਇੱਥੇ ਤਾਂ ਵੱਜੀ ਰਹੂਗੀ ਕੁਛ ਨਹੀਂ ਹੁੰਦਾ ਤੂੰ ਲੈ ਲਾ।
ਜੇ ਤੈਨੂੰ ਮਾਰੂ ਕੱਲ ਨੂੰ ਇਹਦੇ ਸੰਗ- ਸੰਗੀ ਤੇ ਬਹਿ ਜਾਂਗੇ ਹਾਂ
ਤਾਂ ਮੈਂ ਕਹਿੰਦਾ 50 ਦੇ ਕੇ ਜਾਊ 50000 ਦਾ ਯਾਰ ਕੋਮੇ ਤੇ ਆਪ ਹੀ ਦੇਖ ਲੈ ਨਹੀਂ ਯਾਰ ਨਹੀਂ ਨਹੀਂ ਹੈ।
ਹੋ ਗਈ।
ਉਹ ਨਹੀਂ ਕਿੱਥੇ ਲਈ ਜਾ
ਓ ਹੋ ਗਈ ਯਾਰ ਓ ਪੈਸੇ ਗਿਣਦੇ ਭਰਾਵਾ
ਹੋ ਜਾ ਹੋ ਜੀ ਚੱਲ ਪਾ ਦੀ ਇਹਦੀ
ਤੂੰ ਪੰਜ ਲਾ ਤੇ ਮੈਨੂੰ ਕਿਹੜਾ ਦੁੱਖ ਆ ਕੋਈ ਇਸ ਚੀਜ਼ ਦਾ ਕਿਉਂ ਵੀ ਲਾਉਣਾ ਹੀ ਲਾਉਣਾ ਬਾਈ ਯਾਰ ਉਹ ਪੱਠ ਹੈ।
ਕਾਲੇ ਕੀ ਕਾਹਦਾ ਸੌਦਾ ਬਾਈ ਕਾਲੀ ਲਓ ਵੀ ਬੀਟਲ ਪਾਠਾ ਕਾਲੀ।
ਕਾਲੀ। ਤੇ ਮੈਂ ਇਹਦਾ ਮੰਗਿਆ 15000 ਰੁਪਏ।
15000 ਖਾਨ ਦੱਸ ਬਈ ਹੱਸ ਨਾ ਹੁਣ।
ਮੁੱਲੀ ਪੰਦਰਾਂ ਹੁਣ ਤੂੰ ਦਾ ਦੇ ਲੋ
ਮੈਂ ਲਾਇਆ 5000
ਨਾਲੇ ਹੱਥ ਸੱਜੇ ਪਾਸਿਓਂ ਪਰਲੇ ਪਾਸੇ ਕਰ ਲਾ ਭਰਾਵਾ ਇਹਦਾ ਮੈਨੂੰ ਡਰ
ਇਹ ਹੁਣ 5000 ਲਾਉਂਦਾ ਮੈਂ ਕਿਹਾ ਚੱਲ ਆਹ ਮਾਰ ਮੇਰੇ ਢਿੱਡ 'ਚ।
ਇਹ ਰੱਖੇ ਹੀ ਕਾਹਦੇ ਆ?
ਭਾਈ ਤੂੰ 15000 ਵੇਚ ਹੀ ਲੈ ਲੈ। ਇਹਨੂੰ ਰਹਿਣ ਦੇ।
ਤੇ ਤੂੰ ਸਮਝੇਗਾ ਨਾਲੇ ਮੈਂ ਸਮਝੂ।
ਨਹੀਂ ਨਹੀਂ ਤੂੰ ਹੀ ਤੁਸੀਂ ਦੂਜੂ ਹੀ ਨਿਬੜੋ
ਬਸ ਇਹਨੂੰ ਰਹਿਣ ਦੇ ਤੂੰ 15000 ਸਿੱਧਾ ਹੀ ਲੈ ਲੈ। ਉਹ ਬੜਿਆ।
ਲਾ ਪੱਕੇ ਗਏ ਬਸ ਉਹ ਜੋ ਹੈ।
ਬਸ ਠੀਕ ਹੈ।
ਕੀ ਆਖਿਆ ਅਸਰਾਂ ਦਾ?
ਆਹ ਸਜਣਾ ਮੈਂ ਮੰਜ ਜਿਆ ਤਾਂ।
ਮਾਜੀ ਤੇ ਥੋੜਾ ਯਾਰ।
ਤੇ ਉਹਨੂੰ ਵੀ ਦੇਖ ਲੈ ਯਾਰ ਹੈ ਨਹੀਂ ਪੱਟ ਆ ਇਹਦੇ ਨਸਲ ਚ ਨਹੀਂ ਆਉਂਦੀ
ਉਹ ਤੂੰ ਨਾਸਰ ਤੇ ਪਹੁੰਚ ਜਾ। ਉਹ ਸ਼ੇਰਾ ਇੱਧਰ ਕਰ ਗੱਲ
ਨਹੀਂ ਉਹ ਭਰਾਵਾ ਮੈਂ ਉਹਨੂੰ ਪਹਿਲੇ ਇਹਦਾ- ਇਹਨੇ ਤੇ
ਇਹ ਨਹੀਂ ਦੇਖਦਾ ਪਹਿਲੇ ਦੇਖ ਤਾਂ ਲੈ
ਉਹ
ਕਾਂ ਕਹਿ ਤਾ
ਦੇਖ ਦੇਖ ਤਾਂ ਲੈ ਪਹਿਲਾਂ
ਵਿੱਚ ਬੰਦਾ ਹੋ ਜਾ ਕੋਈ ਸੌਦਾ ਹੋ ਜਾਊਗਾ ਯਾਰ
ਅੱਜ ਹੀ ਦਿਨ ਰਹਿ
ਨਵੀਂ ਪੱਠ ਹੈ ਭੈਣ ਚੋਦ
ਆ ਕਰਾ ਸੌਦਾ ਯਾਰ।
ਉਹ ਨਹੀਂ ਤਾਂ ਹੈ। ਆਹ ਦੇ।
ਪਤਾ ਤੈਨੂੰ ਫੋਨ ਹੀ ਆਉਣਾ
ਆਹ ਦੇ ਪੱਟ ਉਹ ਪੱਟ- ਪੱਟ ਦੇ ਇਹ, ਜਿਹਦੇ ਚ ਬਿਜੂ
ਉਹ ਗੱਲ ਤੇ ਫਿਰ ਕੀ ਹੋ ਗਿਆ
ਉਹ ਕਿੰਨੇ ਦੀ ਕਹਿੰਦਾ ਕਾਲੇ ਨਵੇੜ ਯਾਰ
ਇਹ ਲੈ ਦੇ
ਤੇਰੇ ਕੋਲੇ ਕੱਲੂ।
ਮੈਂ ਤਾਂ 15000 ਕਹਿੰਦਾ
ਪੱਟ
ਉਹ ਯਾਰ ਮੁੱਲ ਲਗਾ ਕਰ ਐਵੇਂ ਬੰਦਾ
ਨਾ ਨਾ ਫਿਰ ਫੋਨ ਹੀ ਕਰਨੇ ਆ ਮੇਰੀ
ਹਾਂ ਨਾ ਦੱਸ ਨੇੜੇ ਕਰੀਏ ਕੰਮ ਫਿਰ।
15 ਗਿਆ ਤੂੰ ਕਿਹਦੇ ਕੋਲ ਹੈ
ਜਾਂ 14 ਦੀ ਲੈ ਲੈ ਯਾਰ।
ਇਹ ਕੀ ਆਂਦਾਗਾ
ਹਜ਼ਾਰ ਮੈਂ ਘਟਾਤਾ। ਤੂੰ ਬੋਲ ਹੁਣ ਬਸ।
ਜਾ ਠੀਕ ਹੈ। ਬਸ।
ਮੈਂ ਤੈਨੂੰ ਜਿਵੇਂ ਕਿਹਾ
ਜਾਂ ਨੌ ਦੀ ਨੌ ਦੀ ਦੇ
ਉਹ ਜਿੱਥੇ ਟੋਨ ਲਊ।
ਹਾਂ
ਤੂੰ ਲਏਗਾ ਔਰ ਕੌਣ ਲਊਗਾ?
ਕਿਹੜੇ ਹਿਸਾਬ ਨਾਲ ਲਊ?
ਅਸਰ ਦੀ।
ਦੇ ਓਏ ਕਾਲੇ ਠੀਕ ਆ।
ਉਹ ਭਾਈ 50 ਫਿਰ ਜੇ ਰਿਆ ਉਹ ਆਹ ਜੰਮ ਤੋਂ।
ਹੂੰ ਕਾਲੇ ਠੀਕ ਆ।
ਆ ਬੱਚਾ ਕਿੰਨੇ ਦਾ?
ਬੱਚਾ ਲੈ ਜਾ ਦੋ ਤੂੰ ਦੱਸੇ ਬਸ ਹਾਂ ਨਾ ਤੂੰ ਅੱਕੇ ਕਹਿ ਦੇ।
ਹਾਂ ਨਾ। ਹਾਂ ਨਾ ਬਤਾ ਦੇ। ਹਾਂ ਨਾ ਬਤਾ ਦੇ।
ਇੱਧਰ ਕੀ ਲੱਗਿਆ ਮੂੰਹ ਐ ਕਰ
ਕਹਾਂ ਜਾਵੇ ਯਾਰ? ਚੱਲ ਦਿਮਾਗ ਖਰਾਬ ਹਿੱਲੇ ਜਾ ਤੇਰਾ।
ਉਹ ਮੈਂ ਤੈਨੂੰ ਸਾਰੇ ਮੈਂ ਨਾ ਤੇਰਾ ਦਿਮਾਗ
ਦਿਮਾਗ ਹਿੱਲੇ ਜਾ ਤੇਰਾ।
ਚੱਲ ਕੋਈ ਨੀ, ਹੱਲੇ ਰਹਿਣ ਦੇ ਭੈਣ ਦੀ
ਕੀ ਆਂਦਾ ਪੱਠ ਦਾ ਦੱਸ ਦੇ ਪੱਠ ਦਾ ਕੀ ਆਖਿਆ?
8000
ਓ ਯਾਰ ਨਵੇੜ ਕੇ ਪਰੇ ਕਰੋ ਯਾਰ ਖਾ ਖਾਣ
ਨਹੀਂ ਨਿਬੇੜਨੇ
ਯਾਰ ਕਾਲਾ ਵੀ ਨਹੀਂ ਨੇੜੇ ਆਉਂਦਾ ਪਿਆ ਗੱਲ ਦੇ ਯਾਰ ਕੋਈ ਸਹੀ ਕਰਦੇ ਆਪਾਂ ਤਾਂ ਗੱਲ ਨੂੰ ਜਿਹੜੀ ਕੀ ਕਰਨੀ ਪਾਠੀ ਵੇਖੀ
ਬਾਈ ਯਾਰ ਪਤਾ ਕੀ ਆ, ਆਪਾਂ ਤੈਨੂੰ ਮੈਂ ਤੈਨੂੰ ਪੱਕਾ ਹੀ ਦੱਸਦਾ ਯਾਰ ਤੂੰ ਨਗ ਨਹੀਂ ਦਿੰਦਾ ਹੁਣ ਤੂੰ ਪਾਠੀ ਵੇਖ ਲੈ।
ਉਹ ਪੱਟ ਦੇਖ ਲੈ ਬੇਬੀ ਉਹ ਵੀ ਹੋਵੇ ਪੱਟ।
ਆ
ਉਹ ਲੱਤ ਨੂੰ ਕੀ ਕਹਿ ਲੱਤ ਜਾਂ ਹੁੰਦੀ ਤਾਂ ਤੈਨੂੰ ਮੈਂ ਪ-
ਹਾਂ। ਹੋਰ ਮੈਂ ਰੱਖਣ ਚ ਲੈ ਰਿਹਾ ਇਹਨੂੰ। ਪੱਟ ਚ ਹੈ ਨਹੀਂ ਕੰਮ।
ਇੱਕ ਬੱਟ ਹੈ ਨਹੀਂ ਕਹਿੰਦਾ ਯਾਰ ਦੋ ਹੀ ਰਹਿ ਗਏ।
ਜਾਂ ਉਹਦੇ 500 ਰੁਪਏ ਲੈ
ਤਿੰਨ ਹੀ ਆ
ਨਹੀਂ ਨਹੀਂ
ਹੈ
ਨਹੀਂ ਹੁੰਦਾ
ਕਰੀ ਇਹ ਲੋ ਭਗਾਈ ਦੋਵੇਂ
ਕੀ ਆਂਦਾ ਬੱਕਰੇ ਦਾ ਕੀ ਆਂਦਾ?
ਬੱਕਰੇ ਦਾ ਸਾਢੇ ਪੰਜ ਹਜ਼ਾਰ ਆ
ਮੈਨੂੰ ਕਾਲੇ ਦੀ ਨਹੀਂ ਪਤਾ ਲੱਗਦਾ ਵੀ ਕਿੱਥੇ ਜੇ ਨੇੜੇ ਜੇ ਗੱਲ ਕਰ ਤੂੰ ਪਰੇ ਵਿੱਚ ਹੀ ਹੈ ਫਿਰ।
ਹੋਰ ਤੇਰੀ ਅੱਖਾਂ ਮੈਂ ਵੀ 10 ਕਿਲੋ ਮੇਮਣਾ
ਕਿੱਥੇ ਫਿਰਦਾ ਤੂੰ ਕੋਈ ਉਹੇ ਜੇ ਮੁੱਲ ਕਰ।
ਉਹ ਮੋਲੀ ਨੂੰ ਕਹਿਤਾ ਮੈਂ ਹੋਈ ਜਾਈ।
ਕਿੰਨੇ ਦਾ ਗਿਆ ਤੂੰ? ਹਾਂ ਨਾ ਨਵੇੜ ਕੇ ਪਰੇ ਕਰ ਲਾ ਤਾਂ ਫੇਰ ਹੁਣ ਕੀ ਆ?
ਮੈਂ ਕਾਪੀ ਦੀ ਕਹਿਤੀ ਲੈ। ਇਹਦੇ ਨਾਲ ਗੱਲ ਹੀ ਨਹੀਂ ਜਦੋਂ
ਫੇਰ ਤਾਂ ਹੋਇਆ ਪਿਆ ਸੌਦਾ
ਫਿਰ ਤਾਂ ਫੜਾ ਉਰੇ ਨੌ ਦੀ ਕਹਦੀ ਆ ਦੇ ਪਰੇ।
ਕਹਦੀ ਜਦੋਂ ਕਾਪੀ ਦੀ ਕਹਦੀ ਫਿਰ ਇਹਨੂੰ ਮੈਂ ਉਹਨੂੰ ਪ- ਦੂ- ਦੂਜੇ ਨੂੰ ਗੱਲ ਕਰੀ ਆ
ਤੂੰ ਲੈ ਲੈਣਾ
ਪਰ ਇੱਥੇ ਤਾਂ ਵੱਜੀ ਰਹੂਗੀ ਕੁਛ ਨਹੀਂ ਹੁੰਦਾ ਤੂੰ ਲੈ ਲਾ। ਸਹੀ ਆ।
ਨਹੀਂ।
ਮੂੰਹ ਮਰਲੇ ਪਏ
ਸਹੀ ਆ ਸਹੀ ਆ। ਕੱਢ ਸਹੀ ਕਰ।
ਉਹ ਨਹੀਂ ਨਹੀਂ ਨਹੀਂ।
ਕਰ ਲਾ ਯਾਰ ਕਾਲਾ।
ਜਿੱਥੇ ਵੇਚੂਗਾ ਉਹ ਤੂੰ ਕਿੱਥੇ ਵੇਚੂ ਯਾਰ ਇਹਨੂੰ
ਓਏ 15000 ਦੀ ਪਰਸੀ ਜੇ ਲੱਤ ਵੀ ਨਹੀਂ ਮਾਰਦੀ ਐ ਹਾਂ।
ਉਹ ਖਮਸ ਹੋਰ ਪਾ ਯਾਰ ਖਮਸ ਪਾ ਹੋਰ। ਪਾ ਦੇ, ਪਾ ਦੇ ਚੁੱਪ ਕਰਕੇ।
ਉਹ ਮੈਂ ਖਾਚਾ ਬਹੁਤ
ਉਹ ਪਾ ਦੇ, ਫੜੀ ਯਾਰ ਆਹ ਮਾੜਾ ਜਿਹਾ।
ਮੈਨੂੰ ਯਾਰ ਕੋਈ ਚੱਸ ਨਹੀਂ ਸੌਦੇ ਤੁਸੀਂ ਕਰਾਓ ਇਹਦਾ
ਫੜੀ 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 ਕੱਢ ਸਾਈ ਸਾਈ ਕੱਢ ਕੱਢ ਸਾਈ ਕੱਢ
ਜੱਸ ਹੈਗੀ ਹੈ ਕਿਉਂ ਨਹੀਂ? 8500 ਦੀ ਪੱਠ ਲੈ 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 ਦੇ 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 ਖਾਲਸਾ ਨੂੰ। ਦੇ ਦੇ 500 ਰੁਪਏ ਸਾਈ ਦਾ ਦੇ ਤਾਂ
ਨਾ ਦੇਵੇ ਤਾਂ ਅਗਲਾ ਹੁਣ ਮੈਂ ਕੀ
ਕੀ ਲਾਇਆ ਮਾਝੀ ਲਾਇਆ
ਮੈਂ ਉਹਨੂੰ ਕਹਿ 10000 ਦੀ ਤੇ ਪ- ਪੱਠ ਦੇਊਂਗਾ ਇਹਦੇ ਕੁਛ
ਨਹੀਂ
ਕਿ ਨਾਸਰ ਲਾਇਆ
ਆਖੀ ਐ
ਨਹੀਂ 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 ਨਹੀਂ
ਮਾਜੀ ਦਾ ਐਡ ਤੈਨੂੰ ਕੁੱਤਾ ਥੋੜੇ ਪਾਉਂ ਤੇ ਉਹ
ਜਾ ਯਾਰ ਦੇ ਮੈਂ ਗਲਤ
ਬਸ
ਡਰਨੇ ਜਿਵੇਂ ਦੇਖਦਾ
ਥੋੜਾ ਕਹੂੰਗਾ ਮੈਂ।
ਨੌ ਦੀ ਦੇ।
ਮੈਂ ਤਾਂ ਉਹਦੇ ਨਾਲ ਕਹਤਾ
ਨਾ ਯਾਰ ਨੌ ਦੀ ਨੌ ਦੀ ਨਹੀਂ ਯਾਰ ਪੋਮੇ ਤੇ
ਨਹੀਂ ਹੋਣੀ
ਹਾਂ
ਆਪ ਹੀ ਦੇਖ ਲੈ। ਨਹੀਂ ਯਾਰ, ਨਹੀਂ ਨਹੀਂ ਹੈ।
ਹੋ ਗਈ।
ਉਹ ਨਹੀਂ ਕਿੱਥੇ ਲਈ ਜਾਉ ਯਾਰ ਉਹ ਪੱਟ ਨਹੀਂ ਹੈ ਯਾਰ।
ਓ ਹੋ ਗਈ ਯਾਰ ਓ ਖੋਲ ਤੂੰ ਓਏ ਖੋਲ ਤੂੰ ਯਾਰ ਓਏ ਇਹ ਵਿੱਚੇ ਆਪੇ
ਆਹ ਦੇ ਆਹ ਹੈ ਨਹੀਂ
ਉਹ ਠੀਕ ਹੈ ਨਗਰੇ ਨਾ ਚੋ ਤੂੰ।
ਸੈੱਟ ਹੋ ਜਾਊਗਾ ਚੱਲ ਖੋਲ ਬਈ ਹਾਂ ਪੈਸੇ ਕੱਢ ਤੂੰ।
ਨਹੀਂ ਨਹੀਂ ਆ ਆ ਪੈਸੇ ਮੈਂ ਦੇ ਦੂੰ ਇਹਨੂੰ ਪੈਸੇ ਦੇ ਦੂੰ
ਚੱਲ ਕੋਈ ਸਾਈ ਆ ਗਈ ਪੈਸੇ ਦਾ ਨਹੀਂ
ਉਹ ਗਿਣ ਪੈਸੇ ਮਾਂ ਮਾਨਤਾ ਉਹਨਾਂ ਨੂੰ ਫੜਾਇਆ, ਉਹ ਨਾਸਰ ਦਾ ਨਹੀਂ ਹਿਲਦਾ ਸੀਗਾ।
ਉਹ ਪੋਮੇ ਨਹੀਂ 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 ਵੀਰੇ ਨਹੀਂ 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 ਨਹੀਂ
ਗਿਣ ਗਿਣ ਗਿਣ, ਇੱਧਰ ਆ ਜਾ ਪੁੱਤ।
ਨਹੀਂ ਆ ਫੜ ਨੋਟ।
ਨਹੀਂ।
ਉਹ ਰੱਖ ਲਾ ਯਾਰ
ਓ ਯਾਰ ਹੋਰ ਤਾਂ ਨਹੀਂ ਕਾਹਨੂੰ ਯਾਰ ਇਹਨੂੰ
ਜਿੱਥੇ ਤੂੰ ਜਾ ਜਿੱਥੇ ਦਾਨੇ ਨੇ ਕਿਹਾ ਤਾਂ ਉੱਥੇ ਸਹੀ ਹੈ।
ਕੀ ਆਖਿਆ?
ਹਾਂ ਨਹੀਂ ਉੱਥੇ ਸਹੀ ਆ
8500 ਜਾ
ਉਹ ਵੀ ਤੇਰਾ ਮੈਂ ਤਾਂ ਕਾਪੀ ਤੋਂ ਘੱਟ ਦਿੰਦਾ ਹੀ ਇਹਦਾ ਕੋਈ ਉਹ ਜਾ।
ਚੱਲ ਯਾਰ ਲਿਖਾਈ ਕਰਾ ਦੀ ਨਾਸਰ ਚੋ ਯਾਰ।
ਬਸ।
ਫੜ ਲਿਆ ਫੜਾ ਹੁਣ ਮਾਨਤਾ ਇਹਨਾਂ
ਫੜ ਲੈ ਖਾਲਸਾ ਰੱਖ ਲੈ ਉਹਦੇ ਕੋਲੇ ਰੱਖ
ਚਲ ਹੋ ਜੀ।
ਉਹ ਪੈਸੇ ਗਿਣਦੇ ਭਰਾਵਾ।
ਰੱਖ ਹੋ ਗਈ ਉਹ ਪੈਸੇ ਅਸੀਂ ਦੇ ਦਿਆਂਗੇ ਇਹਦੇ ਯਾਰ ਤੂੰ ਗੱਲ ਵੀ ਨਹੀਂ ਕਰਦਾ
ਹੋ ਜਾ ਹੋ ਜੀ ਯਾਰ
ਉਹ ਵੀਡੀਓ ਬਣੀ ਜਾਂਦੀ ਆ ਬਾਈ।
ਬਾਅਦ ਚ ਹਾਂ ਬਸ।
ਪਤਾ ਤਾਂ ਨਹੀਂ ਮਿਲ ਜੀਏ ਪੈਸੇ ਤੈਨੂੰ ਆਹ ਇਹਦਾ
ਹੋ ਗਿਆ ਹੁਣ ਆਓ ਸਾਈ ਪੱਕੀ ਹੋ ਗਈ। ਇਹਦਾ ਵੀ ਮੁਕਾ
ਇਹਨਾਂ ਨੇ ਵੇੜ
ਬੋਲ ਬੋਲ ਬੋਲ
ਬੋਲ ਬੋਲ
ਸਾਈ ਕੱਢ ਯਾਰ ਖਾਣ।
ਬੋਲ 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 ਬੋਲ।
ਤੈਨੂੰ ਕਿਹਾ ਜਿਹੜਾ ਸਾਢੇ ਪੰਜ ਲਿਸ
ਕਿੱਤਾ ਕਿ
ਐਂ ਤਾਂ ਮੈਂ ਚਾਰ ਕਹਦੇ, ਮੈਂ ਕਿਹੜਾ ਗੁੱਸਾ ਕਰ ਦੂੰਗਾ
ਲਿਸ
ਲਾਸਟ ਆਕਲ ਮਕਾਊਗਾ, ਜਿਵੇਂ ਮਰਜ਼ੀ ਮਕਾ ਲੈ।
ਓਏ ਤਾਂ ਅੰਕਲ ਦਾ ਆਪ ਇਹਦਾ
ਜਾ
ਸਾਈ ਕੱਢ ਸਾਈ।
ਉਹ
ਜਾ ਜਾ।
ਇੱਧਰ ਆ ਯਾਰ।
ਓਏ ਜੇ- ਜੇ ਤੈਨੂੰ ਮਾਰੂ ਕੱਲ ਨੂੰ ਇਹਦੇ ਸੰਗ- ਸੰਗੀ ਤੇ ਬਹਿ ਜਾਂਗੇ
ਉਹ ਮੈਂ ਪੰਜਾਹ ਹਜ਼ਾਰ ਦਾ ਮੁੰਡਾ ਨੇ ਪੰਜਾਹ ਦੇ ਕੇ ਜਾਊ ਪੰਜਾਹ ਹਜ਼ਾਰ ਦਾ ਤੇ- ਉਹਨੇ ਪੰਜਾਹ ਕਿਹਾ ਤਾਂ ਨਾ ਲੈ ਪੰਜਾਹ ਹਜ਼ਾਰ ਪਾਉ
ਨਹੀਂ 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 ਰਲਦਾ ਮਿਲਦਾ ਚੰਗਾ ਰਲਦਾ ਮਿਲਦਾ ਰਲਦਾ ਮਿਲਦਾ ਚੰਗਾ
ਆ ਜਿਹੜੀ ਗੱਲ ਆ
ਜਾ
ਹੁੰਦਾ ਇਹ ਵੀ ਖੁਸ਼ ਹੋ ਵੀ ਦੋਨੇ ਖੁਸ਼।
ਲਿਆ ਆ ਲੈ।
ਇਹ ਪਤਾ ਕੀ ਚੱਕਰ, ਪੱਠ ਨੂੰ ਮੈਂ ਤਾਂ ਦਿੱਤੀ ਆ, ਇਹ ਆਂਹਦਾ ਮੈਨੂੰ ਤਾਂ ਸੌਦਾ ਨਹੀਂ ਦਿੰਦਾ।
ਅੱਛਾ ਗੁ-
ਸੌਦਾ ਹੁੰਦਾ ਹੀ ਚੰਗਾ ਹੁੰਦਾ ਯਾਰ।
ਜੇ ਪੱਟ ਨਾ ਪੱਟ ਨਹੀਂ ਨਾ ਹੁੰਦੀ ਤੇ ਪੱਟ ਮੈਂ 15000 ਤੋਂ ਵੀ ਨਹੀਂ ਘੱਟ
ਹਾਂ ਫਿਰ 12000 ਦੀ
ਹਾਂ
ਦਿੰਦਾ ਸੀ
ਸੀ
ਫੇਰ ਸੀਗੀ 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 ਲਿਸਕ ਦੀ ਯਾਰ
15 ਦੀ।
ਲੈ ਕਰ ਦੇ
ਬਾਰਾਂ ਬਾਰਾਂ ਹਜ਼ਾਰ ਦੀ ਵਿੱਦੀ ਵੇਚਤਾ ਵਾ
ਵੇਚ ਕੇ ਆਇਆ ਪਿਛਲੇ ਵੇਲੇ ਦੇ ਨਾਲ ਦੀ ਪੱਠ 15000 ਦੀ ਵੇਚ ਕੇ ਆਇਆ ਨਾਲ ਦੀ ਹਾਂ
ਆ ਸੁਣ ਇਧਰ ਖਾਲਸਾ ਉਹ ਖਾਲਸਾ ਆ ਬੱਕਰੇ ਦਾ ਸੌਦਾ ਹੁੰਦਾ ਤੇਰੇ ਦਾ, ਉਹ ਚਿੱਟੇ ਦਾ।
ਬੋਲ।
ਬੋਲ
ਕੀ ਆਖਿਆ ਕਰ
ਮੈਂ ਤਾਂ ਲੈਣ ਦੇ ਨਹੀਂ ਮੰਨਦਾ ਬਾਈ, ਲੰਮਾ ਨਹੀਂ ਉਹਦਾ
ਬੋਲੋ ਲੰਮਾ ਨਹੀਂ ਚੱਲਦਾ
ਕੀ ਕੀਤਾ ਕੀ ਆ?
20 25 ਮੈਂ ਉਹਨੂੰ ਮੈਂ 8000 ਰੁਪਏ ਦਾ ਕਹਿੰਦਾ ਲੈ ਜਾ।
ਵਜਨ ਕਿੱਥੇ ਲਾਉਂ 8000 ਦਾ?
ਕਿਤੇ ਲਾਈ ਨਾ ਲਾਈ ਮੈਂ ਨਾ ਵਜਨ ਅੱਜ ਵੇਖਿਆ ਨਾ ਇਹਦਾ ਸਵੇਰੇ ਵੇਖਣਾ ਨਾ ਮੈਂ
ਸਾਡੇ ਖੰਮਸ ਦਿੰਦਾ ਉਹ
ਦੇ ਬਈ ਅਸੀਂ ਤਾਂ ਵਜਨ ਦੇਖਣਾ।
ਵੱਢਣਾ ਨਾ ਵੱਢਾਂ ਆਪਾਂ ਤਾਂ ਐਵੇਂ ਜਿਵੇਂ ਜਾਣਾ
ਰੀਹੀ ਦਾ ਦੇਣਾ ਨਹੀਂ
ਇਹਦੇ ਤੋਂ ਜ਼ਿਆਦਾ ਹੈ ਨਹੀਂ
ਹੈ
ਇਹ ਵਜਨ ਦੇ ਹਿਸਾਬ ਨਾਲ ਵੇਚਦਾ
ਰਹਿਣ ਦੇ ਕੋਈ ਰੱਖਣ
300 ਰੁਪਏ ਹਾਲ ਚੜਿਆ
ਹਾਂ
ਵਾਲਾ ਰੱਖ ਲੂਗਾ, ਮੈਂ ਖੜਾ ਰਹੂੰਗਾ ਇਹਦਾ ਕੀ ਹੈ।
ਰੱਖਣ ਵਾਲੇ ਨੂੰ ਇਹ ਬੋਕ ਬਣ ਜੂਗਾ ਯਾਰ
ਓਏ ਹੈਦਰਾਬਾਦੀ ਆ
ਅੱਛਾ
ਆ ਗੁਲਾਬੀ ਚਮੜੀ ਦਾ ਆਹ ਹੈਦਰਾਬਾਦੀ ਆਹ ਪਾਕਿਸਤਾਨੀ ਭਾਈ।
ਚੱਲ ਨਵੇੜ ਯਾਰ ਪਰੇ ਆ ਲੈ ਹੁਣ ਮੋੜੀ ਨਾ।
ਆਹ ਪਾਕਿਸਤਾਨੀ।
6000 ਦਾ ਬੱਕਰਾ ਨਾ ਐ ਨਾ ਕਰ।
ਨਹੀਂ ਬਾਈ, ਹੁੰਦਾ ਦੇ ਦਿੰਦਾ
ਨਹੀਂ।
ਉਹ ਲਿਖਾਈ
ਜੇ ਚ ਬਾਲਾ
ਓਏ ਉਹ
ਆਪੇ ਕਰਾ ਲੂਗਾ ਯਾਰ ਉਹ
ਨਹੀਂ ਨਹੀਂ
ਆ ਬਸ ਓਏ
ਜਾ ਉਹ ਤੇਰੇ ਨਹੀਂ
ਬਸ
ਬਸ ਡਰਾਮੇ ਯਾਰ ਇੰਨੇ
ਨਹੀਂ ਨਹੀਂ
ਓਏ ਲਿਖਾਈ ਕਰਾ
ਇੰਨੇ 10 ਕਿਲੋ ਬੱਚਾ ਆਹ ਡਰਾਮੇ ਨਾ ਦਿਖਾ ਕੇ
ਹਾਂ ਹਾਂ ਮਾਰਦੀ ਕੋਸ਼ਿਸ਼ ਨਾ ਕਰੋ ਇਹਨੇ ਬਗੈਰ ਦੋ ਰੁਪਏ ਵੱਟਣੇ
ਇਧਰ ਆ
ਸਾਡੇ ਲਿਖੀ ਦੀ
ਆ
ਇਧਰ ਆ ਜਾ ਯਾਰ ਤੇਰੇ ਆਪਾਂ ਝੂਠ ਮਾਰਨਾ ਤੈਨੂੰ ਆ ਰੋਟੀ ਦਾ ਮਾਰਾ
ਫ੍ਰੀ ਦਾ ਯਾਰ ਉਹ ਰੋਟੀ ਅਗਲਾ ਵੀ ਕਮਾਉਣ ਨੂੰ ਫਿਰਦਾ ਫਿਰ ਆਪਾਂ
ਬਾਜ में नहीं भी बंदा
ਫਿਰਦਾ ਹਰੇਕ ਬੰਦਾ
ਹੈ
ਢੇਡਾਂ ਵੀ ਬੋਲਦਾ ਪੋ ਮੈਂ तो आप व्यापारी है
ਰੋਟੀ ਦਾ ਮਾਰਾ ਹੀ ਫਿਰਦਾ ਢਿੱਡ ਦਾ ਮਾਰਾ ਭੈਣ ਦੀ ਬੁੱਧੀ ਉਹ 50 ਕਿਲੋਮੀਟਰ ਚੱਲ ਕੇ ਆਇਆ ਮੈਂ।
तो आप व्यापारी ਉਹਦੀ ਬੁੰਡ 'ਚ ਦਮ ਨਹੀਂ
ਤੇ ਘਾਟਾ ਦੇ ਕੇ ਲੈ ਕੇ ਜਾਊਂਗਾ
ਉਹ ਤੇਰਾ ਭਲਾ ਹੋ ਜੇ।
ਆਏ ਨਾ ਕਹ ਉਧਰ ਆਓ ਯਾਰ ਬੋ ਵੀ
ਉਧਰ ਵੀਡੀਓ ਚੱਲੀ ਜਾਂਦੀ ਹੈ, ਤੇਰੇ ਘਰੇ ਘੱਲ ਦੂੰਗਾ ਮੈਂ। ਐ ਹਾਂ ਨਵੇੜ ਨਵੇੜ ਲਿਖੀ ਦੀ।
ਉਹ ਹੋਵੇ ਵੀ ਤਾਂ ਮੈਂ ਤਾਂ ਉਹੀ ਨਹੀਂ ਗੱਲ ਕਰੀ
ਜਦੋਂ ਮੈਂ ਉਹਦੇ 'ਚ ਨਹੀਂ ਬੋਲਿਆ ਇਹਦੇ 'ਚ ਤੂੰ ਨਾ ਬੋਲ ਤੇ ਉਹਦੇ 'ਚ ਤੂੰ ਨਾ ਬੋਲ
ਉਹ ਲਿਖਾਈ ਆਖਿਆ ਯਾਰ ਲਿਖਾਈ ਤੇ ਚੱਲਦਾ।
ਬਸ
ਬਸ। ਉਹਦਾ ਮੈਂ ਹਜ਼ਾਰ ਜ਼ਹਿਰ ਪੀਤਾ।
ਉਹ ਆਣਾ ਆਇਆ ਆਇਆ ਵੀ ਉੱਚਾ ਇਦੋਂ।
ਆਇਆ ਪਿਆ
ਉਹ ਯਾਰ ਚੀ- ਕਿਹੜੇ ਹਿਸਾਬ ਨਾਲ ਉੱਚਾ ਕੀ ਹੈ ਲੈ ਕੇ ਆਇਆ ਤੂੰ ਦੱਸ ਮੈਨੂੰ
ਮੈਨੂੰ ਨਹੀਂ ਪਤਾ ਯਾਰ ਜਦੋਂ ਮੇਰਾ ਮੈਂ ਤਾਂ ਚੱਕ ਲਿਆ
ਚਲੋ ਨਵੇੜੋ ਨਵੇੜੋ।
ਬੜ ਗਿਆ ਯਾਰ
ਓਏ ਉਹ ਵੀ ਆਪਾਂ ਪੂਰਿਆਂ ਸੂਰਿਆਂ ਜੀ ਪਾਤੀ।
ਉਹ ਵੀ ਮੈਂ ਕਿਹਾ ਚੱਲ ਯਾਰ ਇਹਨੇ ਮਿਹਨਤ
ਉਹਦੇ ਪੱਟ 'ਚ ਹੈ ਨਹੀਂ ਪੰਮਾ ਜੀ ਜਦੋਂ ਆਹ ਟਾਈਮ 'ਚ ਮਾਲ ਵੇਚਦੇ ਨਾ ਟਰੈਕਟਰ ਵੱਢਣ ਵਾਲਾ ਪਤਾ ਉਹਨੂੰ ਚੱਲਦਾ।
ਆ ਮਤਲਬ ਓਏ
ਪਤਾ ਉਹਨੂੰ ਚੱਲਦਾ।
ਕੀ ਕਸਰ ਰਹਿ ਗਈ ਹੁਣ?
ਤੈਨੂੰ ਦੱਸਿਆ ਮੈਂ ਉੱਥੇ ਤਾਂ ਮੇਰਾ ਆਇਆ ਮੈਂ ਤਾਂ ਬਾਹਲੇ ਮੰਗਦਾ ਨਹੀਂ ਹੁੰਦਾ ਯਾਰ ਮੈਂ ਰੋਟੀ ਜੀ ਮਿਲ ਜੇ ਬਸ ਬਹੁਤ ਹੁੰਦੀ ਆ।
ਕਰੋ ਯਾਰ ਕੁਛ।
ਉਧਰ ਉਧਰ ਛੂਟ ਕੇ ਦੇਣਾ ਕਰੋ।
ਉਹ ਤਾਂ